ਮਿਸ ਕਰਤੀਆਂ ਚਾਚਾ
ਕਹਿੰਦਾ ਹਾਂ ਹਾਂ ਸਤਿ ਸ਼੍ਰੀ ਅਕਾਲ ਜੀ ਉਧਰ ਬਣਾ ਸਤਿ ਸ਼੍ਰੀ ਅਕਾਲ ਪਹਿਲਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਕਹਿੰਦਾ ਹੁਣੇ ਨੂੰ ਵੜ ਗਿਆ ਹੁਣ ਕਹਿੰਦੇ ਕਹਿੰਦਾ ਹੁਣੇ ਨੂੰ ਵੜ ਗਿਆ ਹੁਣ ਨਾਲ
ਉਹ ਉਹ ਉਹ- ਉਹਨੇ ਵੀ ਕੰਮ ਨਿਬੇੜਤਾ ਇੱਕੋ ਹੀ ਲੱਤ ਸੱਤੀ ਗੱਲ ਸਾਰਿਆਂ ਨੂੰ।
ਆਹ ਠੀਕ ਹੈ ਗੱਲ
ਦਾਦੀ ਮੈਨੂੰ ਹੁਣੀ ਟੁੱਕੀ ਲਾਣੇ ਦਾ ਜੀ ਕਰਦਾ ਈ।
ਹਾਂ ਹਲੇ ਨਹੀਂ ਪਰਸੋਂ ਲੱਗੂ ਗੁੱਚੀ ਪਰਸੋਂ ਨੂੰ ਇਹ ਥੋੜਾ ਹੁਣੀ ਵੜਦੇ ਨੂੰ ਫਿਰਦਾ ਹੁਣੀ ਵੜਦੇ ਨੂੰ ਫਿਰਦਾ ਵਿੱਚ ਪਰਸੋਂ ਨੂੰ
ਹੁਣੀ ਫੜਦੇ ਨੂੰ ਫਿਰਦਾ।
ਪਰਸੋਂ ਲੱਗੂ ਪਰਸੋਂ ਨੂੰ।
ਵੜੂਗੇ ਇਹਨੂੰ ਪਰਸੋਂ ਨੂੰ ਨਾ ਸੁੱਕ ਜਾਣਾ ਇਹਨੇ ਕੱਲ ਦੀ ਦਿਹਾੜੀ ਪਰਸੋਂ ਨੂੰ ਵੜੂਗੇ ਪਾਣੀ ਤਾਂ ਲਾਉਣਾ ਪਊਗਾ ਇਹਨੂੰ ਕੱਲ ਨੂੰ ਹੈ ਨਾ
ਕੱਲ ਨੂੰ ਮਾੜਾ ਛਿੜਕ ਦਾਂਗੇ ਪਾਈਪ ਨਾਲੇ।
ਨਾ ਨਾ ਉਹ ਛਿੜਕ ਦੇਵੇ ਜਿੱਥੇ ਜ਼ੋਰ ਜਾਰ ਜਿੱਥੇ ਨੂੰ ਸੈੱਟ ਦੇ ਇਹਨੂੰ
ਕੱਲ ਤੇ ਉਹਨੂੰ ਕਲੋਟ ਪੈਂਦੀ ਹੈ
ਪਤਾ ਨਹੀਂ।
ਕਿਆ ਆ ਲੋੜ ਤਾਂ ਹੈ ਨਹੀਂ ਇਹਨੂੰ ਹਨਾ ਇਹਨੂੰ ਲੋੜ ਨਹੀਂ ਹੈਗੀ
ਇਹ ਕਿਹੜੇ ਕੰਧ ਆ ਵੀ ਬ- ਉਹ ਕਰਨੀ ਤਰ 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 ਕਰਨੀ ਆ।
ਆਲਾ ਪਤਾ ਹੱਥ ਕਾਹਤੇ ਲਾਉਂਦਾ ਤੂੰ ਇਹਨੂੰ ਬਣ ਗਿਆ ਹੁਣ ਐਨ ਚੱਠਾ ਬਥੇਰਾ ਬੜਾ ਹੈ ਨਾਲੇ ਛਾਵਾਂ ਰਹਿਣੀ ਇੱਧਰ ਨਾਲੀ ਪਰ ਉਹੀ ਸਿੱਧਾ ਹੀ ਹੋ ਜਾਂਦਾ ਸੂਰਜ ਆਏ ਉੱਪਰ
ਹੂੰ। ਫਿਰ ਵੀ ਫ਼ਰਕ ਤਾਂ ਰਹੂਗਾ ਥੋੜਾ
ਉਹ ਫਿਰ ਵੀ ਫ਼ਰਕ ਆ ਉੱਥੇ ਕੋਈ ਐਡਾ ਚੱਕ ਚੱਕਰ ਕੋਈ ਚੱਕਰ ਨਹੀਂ ਐਡਾ।
ਗਿਰਿੰਦਰ ਦੂਰ ਆ ਪੁੱਤ
ਉਹ ਬਾਲਟੀ ਤੋਂ ਦੂਰ ਰਹੀ ਉੱਧਰ ਉੱਤੇ ਲਵਾਈ ਉਹਦੇ ਵਿੱਚ
ਬਜੂਗੀ ਕਿ ਪੂਰੀ ਹੋਣੀ ਹੈ
ਪੰਜ ਸੱਤ ਟਾਇਲਾਂ ਵੱਜ ਜੂਗੀਆਂ।
ਦੋ ਤਿੰਨ ਬਚੂਗੀਆਂ।
ਪੰਜ ਸੱਤ
ਦੋ ਤਿੰਨ
ਪੂਰੀ ਪੂਰੀ ਹੋਈ ਹੈ ਪੂਰੀ ਪੂਰੀ ਆਈ ਹੈ
ਬਸ ਸਾਈਡ ਪਰੇ ਲਵਾ ਲਈ ਉੱਥੇ ਉਹ ਕੰਧ ਪਰ ਵਾਲੀ ਸਾਈਡ ਪਰ ਨੂੰ ਡਿਜ਼ਾਈਨ ਚ।
ਤੇ ਲਵਾ ਦਈਏ ਮੱਥੇ ਪਰ
ਹਾਂ ਇੱਥੇ ਪੂਰੀਆਂ ਨਹੀਂ ਆਉਣੀਆਂ ਹੈਗੀਆਂ ਇੱਥੇ ਪੂਰੀਆਂ ਨਹੀਂ ਆਉਣੀਆਂ ਪੂਰੇ
ਆਹੋ ਜੇ ਪੂਰੀ ਆ ਜਾਵੇ ਇੱਧਰ ਨੂੰ।
ਬਜੀ ਬਜੀਆਂ ਵੀ ਗਲਤ ਹੁੰਦੀਆਂ ਫਿਰ ਇਹ ਇਹਨਾਂ ਨੂੰ ਕਰਾ ਦੀ
ਨਾ ਜੇ ਬੱਚੀ ਮੈਂ ਕਹਾ ਉਹ ਸਾਈਡ ਪਰ ਲਵਾ ਲਈ ਬਾਹਰ ਹਲਕਾ ਕੰਧ ਪਰ ਆਏ।
ਕਿਹੜੀ ਪਰ ਉਹ ਹਾਲ ਆ ਉੱਥੇ ਫਿਰ ਨਹੀਂ ਫੇਰ ਖੜੀ ਹੋ ਜਾਣੀ ਫਿਰ
ਕਿਆ ਹੋ ਜਾਣੀ? ਕਿਆ ਹੋ ਜਾਣੀ?
ਫਿਰ ਪੂਰੀ ਨਹੀਂ ਆਉਣੀ ਹੈਗੀ
ਕਾਹਦੇ ਨਹੀਂ ਆਉਣੀ ਪੂਰੀ?
ਚਾਰ ਡਾਲਾ ਬਚੀਆਂ 1 2 3 4 5
ਆ ਮੱਥੇ ਤੇ ਆ ਜੂਗੀ ਪੂਰੀ।
ਇੱਕ ਅੱਧੀ ਹੋਰ ਬਚੂਗੀ ਨਾ ਇੱਕ ਅੱਧੀ ਲੱਗੂਗੀ ਫਿਰ
ਪੰਜ ਦੋ ਤਾਂ ਪੈਣੀ ਹੈ ਉੱਥੇ
ਉਹ ਸੈਂਟਰ ਚੋਂ ਕੱਟ ਗਿਆ ਨਾ ਮੈਂ ਤਾਂ ਦੀ ਲਾ ਦਵੇ ਡਿਜ਼ਾਈਨ ਬਣ ਜਾਊ ਵਧੀਆ।
ਆ ਕੱਟ ਕੇ ਲੱਗ ਜੂਗੀ
ਉਧਰ ਫਿਰ ਗਿੱਲਾ ਹੈ ਨਾ ਹਲੇ ਉਧਰ ਜਾ ਨਹੀਂ ਹੋਣਾ।
ਚੱਲ ਇਹਨਾਂ ਮਸਾਲੇ ਤਾਂ ਭਰਨੀ ਹੁਣ ਫਿਰ ਤੇ ਯਾਰ ਹਾਂ
ਛਿੱੜਦੇ ਯਾਰ ਤੁਸੀਂ। ਹੋਰ ਕਿਆ ਹੋਈ ਉਹ ਮਾਰੇ ਬਾਬਰਾ ਪਈ ਚ ਮਾਰੇ।
ਹਾਲੇ ਉਹਦੇ ਉਹਦੇ ਵਿੱਚ ਵੀ ਤਾਂ ਲੱਗਣੀ ਉੱਪਰ ਇੱਕ
ਕਾਲੇ
ਹਾਂ ਹਾਂ।
ਉਸ ਲੱਕੇ 'ਚ ਹਾਂ
ਆਹ ਨੱਕੇ ਜਿਹੀ ਵੀ ਲਾਉਣੀ ਆ
ਉੱਥੇ ਵੀ ਲੱਗਣੀ।
ਉੱਥੇ ਪੂਰੀਆਂ ਹੀ ਆ
ਬਾ ਪੂਰੀ ਹੀ ਹੋ ਜਾਣੀ ਆ ਬਾਈ ਪੂਰੀਆਂ ਹੀ ਆ ਪੂਰੀਆਂ ਹੀ ਆ ਪੂਰੀਆਂ ਹੀ। ਗਲੀ ਨਵੀਂ ਕੱਢਤੀ ਹੁਣ ਪਹਿਲਾਂ ਐ ਮੋੜ ਪਾ ਕੇ ਤੀ ਘੁੰਮ ਕੇ ਜਾਣਾ ਪੈਂਦਾ ਤਾਂ
ਹਾਂ
ਹਾਂ।
ਹੁਣ ਸਿੱਧੀ ਉਹ ਕੱਢਤੀ ਉਹ ਬੰਦੇ ਆ ਹੁਣ ਫਿਰ ਹੁਣ
ਉਹ ਫਿਰ ਥੱਲੇ ਰਹਿ ਜਾਣੀ ਦੀ
ਹਾਂ।
ਉਹ ਤਾਂ ਬੰਦ ਹੋ ਗਈ ਵਿੱਚ ਮਸਾਲਾ ਭਰ ਦੇਣਾ ਉਹਦੇ ਕਿਤੇ ਥੋੜਾ ਲੀਕ ਹੋਈ ਹੋਵੇ ਫਿਰ
ਨਾ ਫਰਸ਼ ਦੇ ਹਿਸਾਬ ਨਾਲ ਤੀ ਉਹ ਥੱਲੇ ਰਹਿ ਜਾਣੀ ਤੀ ਉਹ ਭਰਤਾ ਭਰਤਾ ਮਸਾਲਾ ਹਾਂ ਇਹ ਵੀ ਗੱਲ ਸਹੀ ਹੈ ਤੇਰੀ ਮੁੜ ਕੇ ਕਿਤੇ ਉੱਤੇ ਨੂੰ ਪਾਣੀ ਸਿੰਮੀ ਜਾਵੇ ਮਾਂ ਉਹ ਗੱਲ ਤਾਂ ਸਹੀ ਤੇਰੀ ਵੀ ਕਿਤੇ ਉੱਥੇ ਨੂੰ ਪਾਣੀ ਸਿੰਮੀ ਜਾਵੇ
ਹੈ ਹੋਰ ਕਿਆ
ਕਿਵੇਂ ਕਹਿੰਦਾ?
ਮਹਾਂ ਕਿਤੇ ਬਾਅਦ ਚ ਉੱਥੇ ਨੂੰ ਪਾਣੀ ਸਿੰਮੀ ਜਾਵੇ ਵੀ ਭਰ ਦੇਣਾ ਕਹਿੰਦੇ
ਗਲੀ ਨਾ ਉਹਨੇ ਇੰਨੀ ਨੀਵੀਂ ਰੱਖੀ ਥੋੜੀ ਜੀ ਖਾਲੀ ਹੋ ਜਾਂਦਾ ਉੱਤੇ ਖੜੀ ਗਾੜੀ ਪਾਉਂਦਾ
ਹਾਂ ਖਾਲੀ ਮੈਂ ਬਾਲ ਪਾਤੀ ਨਹੀਂ ਇੱਧਰ ਨੂੰ ਆਇਓ ਤਾਂ ਇੱਧਰ ਖੇਲ
ਹਾਂ ਢਾਲ ਪਾ
ਪਾਰਟੀ ਪੂਲਟੀ ਫੇਰ ਬਾਈ ਦੀ
ਚੱਲ
ਪਾਰਟੀ ਚੱਲਦੀ ਆ ਅੰਦਰ।
ਚੱਲ
ਕਿਆ ਚੱਲਦੀ?
ਅੰਦਰ ਚੱਲਦਾ ਕੂਕਰ।
ਕਿਆ ਬਣਾਇਆ ਉਹ?
ਇਹਦਾ ਹੁਣ ਪਤਾ ਨਹੀਂ ਕਿਆ ਬਣਾ ਬਣਦਾ।
ਲੈ ਤੇ ਤੂੰ ਸ਼ੈਫ ਤੂੰ ਉਧਰ ਪਤਾ ਨੀ ਕਿਆ ਬਣਦਾ।
ਆ ਮੱਛਰ ਬਹੁਤ ਹੋ ਗਿਆ ਯਾਰ।
ਮੱਛਰ ਸਾਲਾ ਖੜਿਆ ਜੇ ਵੱਜੀ ਜਾਂਦਾ।
ਅੱਖਾਂ 'ਚ ਵੱਜੀ ਜਾਂਦਾ ਮੂੰਹ 'ਚ ਸਾਲਾ ਅੱਖਾਂ 'ਚ ਪੈਂਦਾ ਦੇਖ ਲੈ ਵੀ ਅਜਾ ਲੱਗਿਆ ਹੀ ਹੈ ਕਰਨ
ਉਹ ਗਿਆ ਹਾਂ ਮੱਛਰ ਮੈਂ ਕਿਹਾ ਮੱਛਰ ਨੂੰ ਕੰਟਰੋਲ ਕਰਨ ਨੂੰ ਭੇਜਿਆ ਤਾਂ ਪਿਆ ਉਹ ਦੇਖ।
ਦੋ ਤੀਜਾ ਚੌਥਾ ਪੰਪ ਆ।
ਨਾ ਇੱਧਰ ਉੱਧਰ ਹੀ ਬੰਬ ਮੁੱਕਦਾ ਕਿ ਇੱਧਰ
ਪੰਪ ਲਈ ਫਿਰਦਾ।
ਉਧਰ ਉਧਰ ਮੁੱਕਦਾ
ਉਧਰ ਜਾ ਕੇ ਮੁੱਕਦਾ ਐ ਘੁੰਮ ਕੇ ਆਉਂਦਾ ਖਾਲੀ।
ਆਹੋ ਫਿਰ ਉੱਧਰ ਹੀ ਮੁੱਕਣਾ ਚਾਹੀਦਾ।
ਉਧਰ ਮੁੱਕਦਾ।
ਇੱਕ ਇੱਕ ਸਾੜਾ ਇੱਕ ਇੱਕ ਕਿਆਰਾ ਇੱਕ ਵਾਰੀ ਲੈ ਜਾਂਦਾ ਹੋਣਾ ਬਸ।
ਹਾਂ 10 ਪੰਪ ਆ।
ਮਾਂ ਬਾ ਠੀਕ ਆ। ਉਹ ਕਰਤੀ ਸਰੋਂ ਵੀ।
ਸਰੋਂ ਕਰਿਆ ਆ ਪਹਿਲਾਂ।
ਠੀਕ ਆ।
ਇਹਦੇ ਚ ਦੋ ਪੰਪਾਂ ਦੀ ਦਵਾਈ ਬਚ ਗਈ ਚਾਚੇ ਤੇਲੇ ਵਾਲੀ।
ਲੈ ਵੀ।
ਮੋਟਰ ਮਾਰ ਦੂੰਗੇ ਹੁਣੀ ਮਰਾ ਦੇ ਤੇ।
ਮੋਟਰ ਪਰ ਮਰਾ ਦੀ। ਹੁਣੀ ਮਰਾਂਦੇ ਆ।
ਨਾਲ ਭਾਈ ਪਾਰਟੀ ਵੀ ਚੱਲਦੀ
ਹੋਰ ਕਿਆ
ਹਨਾ ਕੱਲੀ ਤੇਲੇ ਦੀ ਨਾ ਸੌਰੀ ਉਹ ਕੱਲੀ ਪੂੰਗੀ ਵਾਲੀ ਆ
ਦੇਖਦੇ ਕਿਆ ਬਣਾ ਰਹੇ ਮੁੰਡੇ ਚ। ਹਾਂ ਭਾਈ। ਉਹ ਕਿਆ ਬਣਾ ਰਹੇ ਹੈ ਅਮਨਦੀਪ?
ਹਾਂਜੀ
ਕਿਆ ਬਣਾ ਰਹੇ ਕਿੱਥੇ ਤੇ ਲੱਗੂ ਕੁੱਕਰ?
ਇੱਧਰ ਭਰਿਆ ਵਾ।
ਆਹ ਤਾਂ ਚੱਲਦਾ ਭਾਈ ਕੁੱਕਰ। ਕਿਆ ਇਹ?
ਭਾਫਾਂ ਜਿਹੀਆਂ ਨਿਕਲਦੀਆਂ ਹੁਣ ਪਤਾ ਨਹੀਂ ਬਾਕੀ
ਅੱਛਾ ਅੰ- ਅੰਡੇ ਵਾਲ ਰਹੇ ਆ। ਲੈ ਭਾਈ ਨਾਲ ਪਾਰਟੀ ਵੀ ਆ।
ਦੋ ਹੀ ਲੱਗਣੇ ਆ ਮੈਂ ਉਹ ਕਹਿੰਦਾ ਵੀ ਤੇਲੇ ਦੀ ਨਹੀਂ ਹੈਗੀ।
ਤੀਲੇ ਨਹੀਂ ਲੈਣਾ
ਹਾਂ ਜੇ ਤੇਲੇ ਦੀ ਪਈ ਆ ਥੋੜੀ ਪਾ ਦੇ ਵਿੱਚ।
ਤੀਲੇ ਦੀ ਮੈਨੂੰ ਵੀ ਨਹੀਂ ਪਤਾ ਕਿਹੜੀ ਹੈ ਭੈਣ ਚੋਦ ਆਦਮੀ ਨੂੰ ਪਤਾ ਹੈ।
ਹਸ ਵੀ ਜੇ ਜਦ ਤੱਕ ਆ ਗਿਆ ਦੇਖ ਲੈਂਦੇ।
ਜਦ ਹੀ ਆ ਗਿਆ ਤਾਂ ਠੀਕ ਹੈ ਨਹੀਂ। ਸਤਿ ਸ੍ਰੀ ਅਕਾਲ ਹੈ
ਛੁੱਟੀ। ਇਹ ਛੁੱਟੀ ਆ ਆ ਸਰੋਂ ਸਰੋਂ ਵਧੀਆ ਹੋ ਗਈ ਦੇਖ ਤੈਨੂੰ ਕਿਹਾ ਤਾਂ ਨਾ
ਠੀਕ ਨਹੀਂ ਗੱਲ ਸਰੋਂ ਵਧੀਆ ਹੋ ਜਾਣੀ।
ਸੰਘਣੀ ਆ ਯਾਰ ਬਾਹਲੀ।
ਨਹੀਂ ਸੰਘਣੀ ਹੈਗੀ ਆ ਤੈਨੂੰ ਲੱਗੇ
ਫਲੀ ਛੋਟੀ ਆ।
ਉਹ ਫਲੀ ਪੂਰਾ ਝਾੜ ਦੇਣਾ ਦੇਖਦਾ ਜਾਈ ਨੂੰ
ਬਥੇਰੇ ਹੋਏ
ਹਾਂ।
ਝਾੜ ਪੂਰਾ ਦੇਣਾ ਇਹਨੇ। ਕਣਕ ਦੇਖ ਤਾਂ ਮਾੜੀ ਐ ਇਹਦੀ ਮਿੱਟੀ ਚੱਕੀ ਹੋਈ ਦੋ ਕੇ ਰਹਿੰਦੀ ਨਾਲੇ ਦੇਖ ਲੈ।
ਤਿੰਨ ਦੀ ਹਾਂ
ਤਿੰਨ ਦੀ ਚੱਕੀ ਹੋਈ ਸੀ ਹੈ?
ਕਣਕ ਬਹੁਤ ਵਧੀਆ ਫੂਲ ਨਾਲ ਖੜੀ ਆ।
ਕਣਕ ਪੂਰੀ ਟਾਪ ਦੀ ਹੈ। ਤੇ ਗਾਂ ਨੂੰ ਕਹਿੰਦੇ ਪਟਾ ਦੇ।
ਬੂਟੇ ਪਟਾਉਣ ਦੇ ਬਹਿਣ ਦੇ ਵਿੱਚ ਆ ਬਰੀਕ ਬੂਟੇ ਨੂੰ ਇਹਨੂੰ ਤੋੜ ਦੇ ਤੋੜ ਦੇ।
ਨਹੀਂ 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 ਤੋੜਨੇ ਲੋੜੇ ਨਹੀਂ ਅਸੀਂ ਅਸੀਂ ਕਿਹੜੇ ਕਾਹਦੇ ਤੋੜਨੇ ਦੱਸ ਕਿਹੜਾ ਬੂਟਾ ਉਹ ਹੈ
ਤੋੜ ਦੇ। ਉਹ ਇਹੀ ਇਹੀ ਕਹੀ ਜਾਂਦੇ ਬਾਅਦ ਚ ਫਿਰ ਆ ਕੇ ਵਪਾਰੀ ਛੋਟਾ ਬੂਟਾ ਛੋਟਾ ਬੂਟਾ।
ਉਹਨੂੰ ਫੜ ਕੇ ਖੜ ਜਾਂਦੇ ਆ
ਕਹਿਣੇ ਨੂੰ ਤਾਂ ਬਹੁਤ ਕੁਝ ਕਹਿੰਦੇ ਅਗਲੇ ਉਹ ਕਹਿਣੇ ਨੂੰ ਬਹੁਤ ਕੁਝ ਕਹਿੰਦੇ ਆ ਉਹ ਜਾਂ ਅਸੀਂ ਬੂਟਾ ਹੀ ਉਹਨੇ ਪੂਰਾ ਦੇਖਣਾ ਅਸੀਂ ਤਾਂ ਗਿਣੇ ਹੀ ਨਹੀਂ ਇਹ
ਹਾਂ। ਉਹ ਮੈਂ ਤੈਨੂੰ ਉਹੀ ਦੱਸਦਾ ਬੈ- ਇਹ ਕ- ਮੇਰੀ ਸੁਣ ਗੱਲ ਯਾਰ ਛੋਟੇ ਬੂਟੇ ਤਾਂ ਕਿਆ ਕਰਾਉਣਾ ਤੈਂ? ਉਹ ਪੱਟ ਕੇ ਰੱਖਾਂ ਬਾਬਾ ਵਾਲਿਆਂ ਨੂੰ। ਵੱਡੇ ਬੂਟੇ ਰੱਖ ਕੇ ਉਹ ਤਾਂ ਉਹਨੇ ਉਹੀ ਗਿਣਨੇ ਆ। ਬਾਅਦ ਚ ਬਾਨਾ ਕੰਮ ਦੇਣਾ ਉਹਨੂੰ ਯਾਰ।
ਆਹੋ ਚੱਲ ਬਾਲਣ ਦਾ ਬਣੂ।
ਹਾਂ। ਇਹਦਾ 10 ਕੁ ਹੋਣੇ ਚੱਲ ਵੱਟ ਲਾ ਯਾਰ ਰੇਟ ਤਾਂ ਜਿਹੜੇ ਬੜੇ ਉਹਨੇ ਲੈ ਲੱਗਣਾ।
ਹੈ ਕਿੰਨੇ ਕੇ 10 ਕੋਣੇ ਛੋਟੇ ਛੋਟੇ ਜਿਹੇ
ਇਹਦਾ ਬਹਾਨੇ ਦਾ ਘਰ ਆਲਾ ਉੱਥੇ ਤੇਰਾ ਉਹ ਤਾਂ ਤੈਨੂੰ ਇਹੀ ਤਾਂ ਹੀ ਰੇਟ ਨਹੀਂ ਮਿਲਣਾ ਤੈਨੂੰ।
ਹਾਂ
ਛੋਟੇ ਬੂਟੇ ਕਰਕੇ ਉਹ ਕਹੂੰਗੀ ਛੋਟੇ ਬੂਟੇ ਛੋਟੇ ਬੂਟੇ।
ਗੱਲ ਤਾਂ ਤੇਰੀ ਠੀਕ ਆ ਮੈਂ ਲੱਗ ਗਿਆ ਕੱਠ ਜੀ ਫੁੱਟਣ ਨੂੰ ਪੱਤੇ ਦੀ ਤਿਆਰੀ ਹੈ ਨਿਕਲਣੇ ਨੂੰ ਅੱਗੇ
ਤੇ ਲੱਗ ਗਏ ਨਿਕਲਣ ਹਾਂ
ਪੱਤੇ ਤਿਆਰੀ ਆ।
ਪੱਤੇ ਦੀ ਤਿਆਰੀ ਹੈ ਨਿਕਲਣੇ ਨੂੰ। ਬਾ 10 15 ਦਿਨ ਥਾਈ ਹਰਿਆਲੀ ਓ ਹਰਿਆਲੀ ਦਿਖੂਗੀ।
ਉਹ ਲਾਗੇ ਨਹੀਂ ਹਲਦਾ ਬਾਹ ਮਹੀਨੇ ਦੇ ਐਂਡ ਤੱਕ ਕੰਮ ਹੋ ਜਾਣਾ।
ਆਏ ਹਰਾਈ ਹਾਂ?
ਆਹ ਮਹੀਨੇ ਦੇ ਐਂਡ ਤੱਕ।
ਹਾਂ ਹਾਂ ਪੂਰਾ
ਪੂਰਾ ਕੰਮ ਹੋ ਜਾਣਾ।
ਹਰਿਆਲੀ ਓ ਹਰਿਆਲੀ। ਜਿੱਧਰ ਮਰਜ਼ੀ ਨਿਗਾਹ ਮਾਰ ਲਈ। ਜਿੱਥੇ ਹੁਣ ਛਿੜੀ ਦਿਖਦੀ ਵੀ ਨਵੀਂ ਲੱਗੀ ਵੀ ਉਹ ਵੀ ਦਿਖੂਗੀ। ਹੈ ਕਿ ਨਹੀਂ ਹਾਂ
ਉਦੋਂ ਉਦੋਂ ਬਾਅਦ ਫਿਰ ਘੁੰਮ ਕਰੀ ਹੋਣੀ ਐ ਗੁੰਮ ਕਰੀ।
ਚਾਰੇ ਪਾਸੇ ਹਰੇ ਹਰਾ ਹੋਣਾ ਤੂੰ ਦਰਖਤ ਦੇ ਜਿਹੜੇ ਹਿਸਾਬ ਨਾਲ ਦਰਖਤ ਲੈ ਆ ਸਾਰੇ ਪਾਸੇ ਹਰਿਆਲੀ ਆ ਹੁਣ ਇਹ।
ਜੰਗਲ ਬਾ ਵੀ ਹੋਰ
ਹਾਲੇ ਤਾਂ ਪੱਤੇ ਝੜੇ ਤਾਂ ਨਹੀਂ ਪਤਾ ਲੱਗਦਾ ਪੱਤੇ ਆਉਣੇ ਤਾਂ ਪੱਤੇ ਲੱਗ ਗਏ ਹੋਣੇ
20 ਦਿਨ ਤੱਕ ਦੇਖਿਓ ਆਹ ਕੋਣ ਦੇਖਣਾ ਸਾਨੂੰ ਉਰੇ। ਮਜ਼ਾਕ ਜੇ ਆਹ ਮੋਟਰ ਦੇਖੀ ਤਾਂ ਮੈਨੂੰ ਕਹਿ ਦਿਓ ਪਿੰਡ ਦੇ।
ਨਹੀਂ ਦਿਖਣੀ।
ਹਾਂ।
ਦਿਖਣੀ ਨਹੀਂ ਹੈ ਆ ਗੰਨਾ ਚੱਕ ਹੋ ਜਾਣਾ ਹੁਣ ਇਹਦੇ ਬਾਅਦ ਆਹ ਮੋਟਰ ਆਪਣੀ
ਪਪੂਲਰ ਬਹੁਤ ਹੋ ਗਿਆ।
ਗੰਨੇ ਦੇ ਬੂਟੇ ਆਣ
ਦਿਖਣੀ ਨਹੀਂ ਉੱਥੇ ਉਹ ਦੂਈ ਮੋਟਰ ਪਰ ਤੇ ਆਹ ਮੋਟਰ ਨਹੀਂ ਦਿਖਣੀ ਆਪਣੀ।
ਬੂਟੇ ਆਣ
ਹਨਾ?
ਉਹ ਤਾਂ ਹੌਲੀ
ਬੂਟੇ ਆਣ ਵਿੱਚ ਯਾਰ ਉਰੇ ਤੇ ਸਾਹਮਣੇ ਉਹ ਤੈਨੂੰ ਜੱਗੇ ਦਾ ਘਰ ਦਿਖਦਾ। ਆ ਬੂਟਾ ਪੱਤਾ ਹੁਣ ਦਿਖਣਾ ਨਹੀਂ
ਹਾਂ। ਹੂੰ।
ਹੁਣ ਆਹ ਗੰਨੇ ਕਰਕੇ ਨਹੀਂ ਤਾਂ ਮੁੜ ਕੇ ਫਿਰ ਬੂਟੇ ਹੋ ਜਾਣੇ ਆ।
ਹਾਂ?
ਹੁਣ ਆਹ ਗੰਨੇ ਕਰਕੇ ਨਹੀਂ ਦਿਖਦੀ ਮੋਟਰ ਤੇ ਮੁੜ ਕੇ ਬੂਟੇ ਦੇ ਪੱਤੇ ਆ ਜਾਣੇ ਆ।
ਲਾਹੌਰ ਇਹਨਾਂ ਬੜੀ ਕੋਈ ਨਹੀਂ
ਦੇਖਦੇ ਨਹੀਂ ਆਦੇ
ਉੱਲੇ ਦੇ ਵਿੱਚ ਆ ਇਹ।
ਖੋਲੇ ਜਾ ਯਾਰ ਬਾਹਰ ਟੰਗ ਹੋਵੇ ਇੱਧਰਲੀ ਸਾਈਡ
ਤਾਂ ਹੀ ਨਹੀਂ ਵੜਦੇ।
ਇੱਕ ਗੱਲ ਦੇਖ ਲੈ ਇਸ ਐ ਟਾਈਮ ਸੂਰਜ ਮੂੰਹ ਨਹੀਂ ਕਰਨ ਦਿੰਦਾ ਇੱਧਰ ਨੂੰ।
ਆਮਦੀ ਬੜੂਗਾ
ਹਾਂ।
ਹਨਾ?
ਅੱਜ ਦੇਖ ਲੈ ਕਿੰਨੀ ਤਰਪਾਲ ਹੈ
ਚਾਹੇ ਗੱਡੀ ਚਲਾਉਣ ਲੱਗ ਜਾ ਤਾਂ ਵੀ ਨੀ ਸਾਲੇ ਗੱਡੀ ਮੂਹਰੇ ਕੁਛ ਨਹੀਂ ਦਿਖਦਾ ਹੈਗਾ।
ਨਾਲੇ ਹਵਾ ਚੱਲਦੀ ਫਿਰ ਵੀ ਗਰਮੀ
ਅੱਖਾਂ 'ਤੇ ਸੂਰਜ ਪੈਂਦਾ ਸਿੱਧਾ ਜਾਂ ਇੱਥੇ ਸੂਰਜ ਆ ਜਾਂਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸਿੱਧਾ ਹੋ ਜਾਂਦਾ ਮੂੰਹ ਪਰ ਨੂੰ।
ਹਾਂ।
ਨਹੀਂ ਫਿਰ ਐ ਮੂੰਹ ਚੱਕ ਉੱਪਰ ਦੇਖਣਾ ਪੈਂਦਾ।
ਹਾਲ ਹੁਣ ਦੇਖ ਨਹੀਂ ਨਾ ਸੂਰਜ ਕਿੰਨੀ।
ਕਿੰਨੇ ਪੰਪ ਹੋ ਗਏ ਕਿੰਨੇ ਰਹਿ ਗਏ?
ਪੰਪ 10 ਲੈਣਾ ਹੈ 10 ਪੰਪ ਲੱਗਣੇ ਉਰੇ।
ਨਹੀਂ ਸ- ਅਹ ਕਿ- ਕਿੰਨੇ ਲੱਗਣੇ ਆ ਪੰਪ?
ਦਸੇ ਲੱਗਣੇ ਆ। ਜੇ 10 ਲੈਣਾ ਦਸੇ ਲੱਗੂਗੇ। ਫੜ ਜਾ ਹੁਣ ਦੱਸ ਤੈਨੂੰ ਮੈਂ
ਦਵਾਈ
ਆਹੋ ਦੋ ਫਿਰ ਰੁਕ ਜੂ ਲੱਗੇ।
2 3 4 5 6 7
ਦਵਾਈ ਇਹਨੇ ਪੰਪਾਂ ਦੀ ਹੈ
ਕਿੰਨੇ ਹੋ ਗਏ?
9 10 ਪੰਪ ਲੱਗਣੇ ਆ। ਆਓ ਬਈ 10 ਪੰਪ ਲੱਗਣੇ ਆ।
ਕਿੰਨੇ ਲੱਗਣੇ ਆ ਆਹੋ 6 6 ਹੋਰ ਬਚ ਗਿਆ ਤੇ ਨੌ ਪੰਪ ਲਾਊਗਾ
10 ਇੱਕ ਕਰ ਇੱਕ ਪੰਪ।
ਤੇਲੇ ਦੀ
ਹੋਰ ਕੀ
दस पंप लगेगा ਦਸ
ਸਪਰੇ ਆ
10 ਲੱਗਣੇ ਆ ਯਾਰ। 6 9 ਪੰਜ
दो लाता है गोभी सरों पर ਹੂੰ ਦੋ ਉਧਰ ਲੱਗ ਗਏ
ਹੂੰ
ਇਹ
ਕਿਨਾਰੇ
ਇਧਰ ਬਚ ਗਿਆ
ਹੈਡਾਂ ਜੀਆਂ ਪੈ ਗਈਆਂ ਪਰ ਠੀਕ ਆ ਪੈ ਨਾਲ।
ਠੀਕ ਹੈ ਸਮਾਨ ਵੀ ਲਿਆ ਕੇ ਦੇਣਾ ਉਹਨਾਂ ਦਾ ਆਪਾਂ ਨੇ ਹੁਣ।
ਕਾਹਦਾ
ਉਹਨਾਂ ਦਾ?
ਉਹਨਾਂ ਦਾ ਜੱਗੇ ਦਾ ਹੁੰਦਾ।
ਉਹਨਾਂ ਦਾ ਮੁੜੇ ਆਉਂਗੇ ਜਦੋਂ
ਹਾਂ ਉਹ ਵੀ ਲੈ ਕੇ ਆਉਂਗੇ ਆ ਕੇ।
ਐ ਬਾਈ। ਆਖਰੀ ਆਖਰੀ ਆ ਹੁਣ?
ਲੱਗ ਗਈ ਹਾਂ ਦੋ ਪੰਜ ਪੂਰਾ ਤਿਆਰ ਹੈ
ਆਖਰੀ ਦੋ ਪੇਜ ਆ? ਜਿਹੜਾ ਬਾਈ ਆ ਸਾਈਡਾਂ ਪਰ ਹੈਗਾ ਉਹਦੇ ਕੋਲ ਭਾਰ ਹੋਊਗਾ।
ਸੀਮੈਂਟ ਮਸਾਲਾ ਭਰਨਾ ਮਸਾਲਾ ਚਿੱਟਾ ਉਹ ਦੇਖ ਭਰਿਆ ਹੋਇਆ ਹਾਂ ਉਹ ਚਿੱਟਾ ਮਸਾਲਾ
ਵਾਈਟ ਹੈ ਨਾ?
ਬਸ
ਓਕੇ।
ਵਾਹ।
ਬੈਟ ਮਸਾਲਾ ਪਾਉਣਾ ਬੈਟ ਮਸਾਲਾ।
ਇੱਥੇ ਹੀ ਖੇਲਦੇ ਪਰ ਹਾਂ। ਪਰ ਹੀ ਖੇਲਦੇ ਆ
ਬਾ ਬਣਨੇ ਵਾਲੀ ਕੰਮ ਹੋ ਗਿਆ।
ਬਾ ਹੋ ਗਿਆ ਹੁਣ ਕਿਆ ਹੁਣ ਤਾਂ ਇਹ ਕੱਪੜਾ ਵੱਜਣਾ ਇਹਦੇ ਚ ਮੜ ਜਾ ਚਿੱਟਾ ਮਸਾਲਾ ਵੱਜਣਾ।
ਹੁਣ ਕੁਛ ਨਹੀਂ ਬਚਣਾ ਉਹਦੇ ਚ
ਬਸ। ਹੂੰ
ਮਸਾਲਾ ਹੀ ਭਰਨਾ ਕਿ ਨਹੀਂ?
ਉਹ ਫਿਰ ਭਰੂੰਗਾ।
ਗਏ ਨਹੀਂ ਹੋਣਾ
ਵਿੱਚ ਨਹੀਂ ਨਾ ਵੜ ਹੋਣਾ।
ਅੱਛਾ ਵਿੱਚ ਵਿੱਚ ਬਹਿ ਨਹੀਂ ਹੋਣਾ ਹੈਗਾ ਠੀਕ ਆ ਠੀਕ ਬਾਅਦ ਚ ਭਰ ਹੋਊਗਾ ਉਹ
ਉਹ ਤਾਂ ਆਪ ਭਰ ਦੇਵੇ ਫਿਰ।
ਹੈਂ
ਹੈ ਬਈ?
ਜੀ
ਮੈਂ ਬਈ ਜਿਹੜਾ ਚਿੱਟਾ ਮਸਾਲਾ ਉਹ ਰਹਿ ਗਿਆ ਸਾਡਾ।
ਉਹ ਹੁਣ ਨਹੀਂ ਭਰ ਹੋਣਾ ਨਾ
ਕੱਲ ਨੂੰ ਭਰੂੰਗਾ।
ਸਵੇਰੇ ਭਰ ਦੂੰ।
ਕੱਲ ਵੀ ਕਿੱਥੇ ਆ ਹੋਣਾ
ਫੇਰ ਕੌਣ ਭਰੂ?
ਉਹ ਕਹਿੰਦਾ ਵੀ ਕੋਈ ਨੀ ਤੁਸੀਂ ਭਰ ਦਿਓ ਓਨੇ ਪੈਸੇ ਕੱਟ ਲਿਓ ਮੇਰੇ।
ਹਾਂ ਦਾ ਆ ਕਰਿਆ ਮੈਂ ਕਹਿੰਦਾ ਹੁਣ ਕਿੱਥੇ ਆ ਹੁਣ ਆਹ ਮੁੰਡਾ ਟਾਈਲਾਂ ਦਾ ਹੀ ਕੰਮ ਕਰਦਾ ਤਾ ਬਾਹਰ। ਆਹ ਮੁੰਡਾ ਟਾਈਲਾਂ ਦਾ ਹੀ ਕੰਮ ਕਰਦਾ ਤਾ ਬਾਹਰ।
मिस्त्री कौन बनेगा सरदार सरदार जी
ਆ ਬਾਹਰ ਆ ਖੜਾ ਜਿਹੜਾ
ਇੱਧਰ ਵੀ ਪੁੱਛ ਲਓ ਕੀ ਕਹਿੰਦਾ।
सरदार जी मिस्त्री तू ही बनूंगा मैं
ਹਾਂ ਲੈ ਲਾ ਹੈਗਾ ਸਾਡਾ ਮਿਸਤਰੀ ਵਾਲਾ
फिर पैसा क्यों काटेगा
ਪਰ ਇਹ ਕਹਿੰਦਾ ਅਸੀਂ ਆਪਣੇ ਜੱਠੇ ਨੂੰ ਨੀ ਲਾਉਣੀ ਤੇ ਉੱਤੇ ਲਾਉਣੀ ਆ।
ਅੱਛਾ ਆਹ ਚੱਕਰ ਸੀਗਾ।
ਆਹੋ ਹੂੰ।
ਦੇਖੋ ਮਤਲਬ ਇੱਕੇ ਦਾ ਜੀ ਨਾ ਦੋ ਤਿੰਨ
ਦੋ ਵੱਜ ਗਈਆਂ।
ਤਿੰਨ ਹੈਗੇ ਉਧਰ ਮੱਥਾ ਪੂਰਾ ਕਰਨਾ ਨਾ
ਆ ਮੱਥਾ ਪੂਰਾ ਕਰਨੀ।
ਅੱਛਾ।
ਉਹੀ ਕਰਨ ਲੱਗਿਆ ਉਹੀ ਕਰਨ ਲੱਗਿਆ।
ਹੂੰ
ਉਹ ਸੋਬਣ ਕਿੱਥੇ ਆ
ਆ ਮੱਥਾ ਪੂਰਾ ਲੈ ਬਈ ਹੁਣ ਰਾਤ ਨੂੰ ਨਹਾਈ ਜਾਇਓ ਦਿਨ ਮਾ ਨਹਾਈ ਜਾਇਓ।
ਇੱਥੇ ਪਿਆ ਤੇ ਸ਼ਾਰਪਨਰ ਮਤਲਬ ਨਿਆਣੇ ਨੇ ਮੈਂ ਚੱਕ ਲਿਆ ਹੋਊਗਾ
ਹੈ ਕਿ ਨਹੀਂ ਰਾਤ ਨੂੰ ਵੀ ਲਾਈਟ ਚੱਲਣੀ ਆ ਮਿੱਤਰਾ।
ਲੈਟ ਨਾਲ ਜਦੋਂ ਡਿੱਗ ਭਰ ਲੈਣ ਗੰਦਾ ਹੋਣਾ ਇਹ ਇਹ ਕਿਹੜੇ ਦੋ ਜੱਠੇ ਗੰਦਾ ਹੋਣਾ ਟਾਇਰ ਲੱਗ ਗਈ ਹਿਸਾਬ ਰਹਿਣਾ ਪਾਣੀ।
ਭਰ ਲਾ ਬਸ ਇੱਕ ਵਾਰੀ। ਬਸ ਬਸ
ਬਾਕੀ ਜਿਹੜਾ ਪਾਣੀ ਥੋੜਾ ਖਰਾਬ ਹੋ ਗਿਆ ਉਹ ਗੰਦਾ ਹੋ ਗਿਆ ਇੱਕ ਇੱਕ ਦਿਨ ਚ ਫਰਕ ਪੈ ਜਾਣਾ ਉਹਨੂੰ।
ਕਿਹੜੇ ਨੂੰ?
ਇੱਕ ਹੁਣ ਅੱਜ ਭਰਿਆ ਤਾਂ ਦੋ ਦੋ ਦਿਨ ਤੱਕ ਦੋ ਦਿਨ ਤੱਕ ਸੈੱਟ ਰਹੂਗਾ।
ਆਹੋ, ਉਹ ਤਾਂ ਹੋ ਜਾਂਦਾ। ਹੂੰ
ਉਹਦਾ ਫਿਰ ਪਲੇ ਪਲੇ ਪੈਣ ਲੱਗ ਜਾਂਦਾ ਪਾਣੀ। ਨਹੀਂ ਜੇ ਉਹ ਸਾਫ਼ ਪਾਣੀ ਹੋਵੇ ਨਾ ਫੇਰ ਨਹੀਂ ਖਰਾਬ ਹੋਊਗਾ
ਇਹ ਤਾਂ ਰੋਜ਼ ਦੀ ਰੋਜ਼ ਬਦਲਣਾ ਪੈਣਾ ਦੇਖਦਾ ਜਾ ਕੇ ਰੋਜ਼ ਬਦਲਣਾ ਪਏਗਾ ਕਰਨਾ
ਉਹ ਗ- ਗ- ਗਰਮੀਆਂ ਗਰਮੀਆਂ ਨਹਾਉਣਾ ਯਾਰ।
ਹੂੰ
ਜਾਂ ਤਾਂ ਮੋਟਰ ਚ ਚੱਲਣੀ ਉਹ ਕੋਈ ਰੌਲਾ ਨਹੀਂ ਬਦਲਣਾ ਦਾ
ਹੋਰ?
ਲੋ ਬਾਈ ਹੋ ਗਿਆ ਤਿਆਰ। ਉੱਚਾ ਤਿਆਰ ਆ ਜੀ। ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਸਾਰਾ। swimmingpool ਸਾਡਾ।
ਹੈ?
ਆਉਣ ਵਾਲੇ ਸਮੇਂ ਦਾ swimmingpool ਤਿਆਰ ਹੈ।
ਆਏ ਤਿਆਰ ਹੈ। ਤਿਆਰ ਹੈ ਤਿਆਰ ਆਹ ਕਰ ਜੀ ਦਾ ਆਪੇ ਬਾਹਰ ਜਾਣੀ ਵਿੱਚ ਚਿੱਟੀ ਜੀ ਯਾਰ।
ਉਹ ਪ੍ਰੈਸ਼ਰ ਦੇ ਨਾਲ ਪਾਣੀ ਪੈਂਦੀ ਹੈ, ਹੋ ਹੋਈ ਨਹੀਂ ਉਹ ਸੈੱਟ ਉਹ ਯਾਰ ਹੱਥ ਨਾਲ ਘੁੱਟ ਕੇ ਪਾ- ਪਾਣੀ ਪੈਂਦੀ ਪੈ ਪੈ ਜਾਂਦੀ ਆ
ਪ੍ਰੈਸ਼ਰ ਦਾ ਨਹੀਂ ਮਤਲਬ ਇਹਨੂੰ। ਆਏ ਬਸ ਆਏ ਪੈ ਉਂਗਲੀ ਨਾਲ ਦੱਬ ਦੇਣਾ ਬਸ।
ਉਹ ਇੱਕ ਇੱਕ ਉਹ ਵੀ ਹੁੰਦੀ ਆ ਸੀਸੀ ਜੀ ਐ ਮਾਰਦੇ।
ਪ੍ਰੈਸ਼ਰ ਬਣ ਗਿਆ ਸੀਸੀ ਵਾਲੀ ਹੋਰ ਚੀਜ਼ ਆ ਇਹ ਤਾਂ ਚਿੱਟਾ ਸੀਮਿੰਟ ਹੁੰਦਾ ਇਹ। ਐਂ ਭਰ ਦੇਣਾ
ਐਦਾਂ ਭਰਦੇ ਨਹੀਂ ਭਰਨਾ ਤਾਂ ਐਂ।
ਉਹ ਚਿੱਟਾ ਸੀਮਿੰਟ ਹੁੰਦਾ ਇਹ।
ਹੱਥ ਨਾਲ ਭਰਦੇ।
ਪਿਆ ਹੋਣਾ ਜਿੱਕਣਾ ਉਹ ਬਿਲਡ ਮਣ ਮਾੜੀ।
ਉਹ ਸੀਸੀ ਜਿਹੜੀ ਹੁੰਦੀ ਉਹ ਐ ਪੂਰਾ ਹੇਠਾਂ ਤੱਕ ਭਰ ਦਿੰਦੀ ਫਿਰ ਉਹ।
ਅੱਛਾ ਉਹ ਪਤਾ ਕਿਆ ਚੱਕਰ ਆ ਸੀਸੀ ਵਾਲੀ?
ਗੁੰਮ ਕੇ ਲਾ ਜਾਂਦਾ ਫਿਰ ਐਨ।
ਉਹ ਬਿਲਡ ਰੱਖਣੀ ਪੈਂਦੀ ਉਹਨੂੰ।
ਹਾਂ।
ਇਹ ਨਾਲ ਜੁੜੀ ਵੀ ਹੈ।
ਅੱਛਾ ਠੀਕ
ਉਹਨੂੰ ਬਿਲਡ ਰੱਖਣੀ ਪੈਂਦੀ ਆ ਉਹਦੇ ਬਿਲਡ 'ਚ ਭਰਨੀ ਪੈਂਦੀ ਆ ਉਹ।
ਆਹ ਐਡੀ ਬੋਲ ਕੇ ਆ ਇਹ।
ਆਓ ਸਾਈਡਾਂ ਸਾਈਡਾਂ ਚਿੱਟਾ ਸੀਮਿੰਟ ਵੀ ਹੁੰਦਾ ਉਹ ਜਿੱਕਣਾ ਉਹਦੇ ਕੋਨਾ ਦਿਖਾਇਆ ਉਹਦੇ ਕੋਨੇ ਉਹ ਫਸੀ ਵੀ ਨਹੀਂ ਆ ਉਹ ਦੇਖ।
ਆਹ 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 ਕਿਆ ਹੈ? ਐਡੀ ਬੜੀ ਕਿਆ ਚੀਜ਼ ਹੈ ਇਹ
ਇੱਧਰ ਹੀ ਫਸੀ ਵੀ ਹੋਊਗੀ ਉਹ ਕੋਨਾ ਫਸਣੀ ਆ ਇਹ ਬਸ ਸਾਈਡਾਂ ਸਾਈਡਾਂ। ਵਿੱਚ ਮਾੜੀ ਮੋਟੀ
ਉਹ ਬਾ ਮੁੱਕ ਦੀ ਗੱਲ ਆ ਪਾਣੀ ਨਾ ਜਾਵੇ ਹੇਠਾਂ।
ਪਾਣੀ ਜਾਣਾ ਹੀ ਨਹੀਂ ਨੇਰੂ ਦਾ ਪਿਆ ਪਿਆ ਪਾਣੀ ਕਿੱਥੇ ਜਾਣਾ?
ਬਸ। ਸੀਲੇ ਮਾਰਨਾ ਇਹਨੇ।
ਹੋਰ ਕਿਆ?
ਪਾਣੀ ਹੇਠਾਂ ਚਲੇ ਗਿਆ ਫਿਰ ਔਖਾ ਕੰਮ ਫਿਰ ਤਾਂ ਥੱਲੇ ਤੇ ਸਾਰਾ ਮਿੱਟ ਆਪਣਾ ਸੀਮਿੰਟ ਆ ਉੱਧਰ ਦੇਣਾ ਇਹਨੇ।
ਹਾਂ ਹੋਰ ਕਿਆ? ਹੂੰ ਹੂੰ।
ਹਾਂ ਬਈ ਕਿੰਨੇ ਮੈਂ ਪਰੇ ਹਲੇ ਤੇਰੇ?
ਇੱਕ ਰਹਿ ਗਿਆ।
ਚੱਕਰ ਗਿਆ ਵਾ ਸੀ ਹਾਂ ਹੋਰ ਹੁਣ
ਇਹ ਵੀ ਵਿਹਲਾ ਸੀ ਵਿਹਲੇ। ਇਹ ਵੀ ਵਿਹਲਾ ਹੋਣਾ।
ਚਲੋ ਜੀ ਆਂਡੇ ਖਾ ਲਏ ਬਾਈ।
ਬਾਈ ਰਹਿ ਗਿਆ ਇੱਕ ਫਿਰ ਇੱਕ ਮੈਂ ਠੀਕ ਆ।
ਛੁੱਟੀ ਕਰਦੀ ਆਂਡਿਆਂ ਦੀ ਪਾਰਟੀ ਹੋ ਗਈ।
ਉਹ ਪਰਚੀ ਆ ਮੇਰੇ ਕੋਲ। ਆ ਜਾ ਆ ਜਾ। ਲੈ ਆ ਲਾਗੇ ਮੋਟੇ ਮੋਟੇ ਬੱਦਲ ਜੇ ਨਿਕਲਣ। 15 ਤਰੀਕ ਨੂੰ ਕਹਿੰਦੇ ਫੇਰ ਮੌਸਮ ਖਰਾਬ ਹੈ।
ਨਹੀਂ ਨਹੀਂ 1500 ਲੱਗ ਹੈਗਾ।
ਹੈ ਨਹੀਂ ਹੈਗਾ ਨਾ?
1500 ਹੂੰ ਚਲੋ
ਬਸ ਫੇਰ। ਇਹ ਵੀ ਮੌਸਮ ਪਰੇ ਚੱਲਦੇ ਆ। ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਪਹਿਲਾਂ ਪਹਿਲਾਂ ਸਪਰੇਅ ਕਰਦੇ ਉਹਨੂੰ ਜਦ ਪਤਾ ਲੱਗ ਜਾਂਦਾ ਵੀ ਮੌਸਮ ਖਰਾਬ ਹੈ।
ਹਾਂ
ਹੈ ਕਿ ਨਹੀਂ? ਵੀ ਮੌਸਮ ਖਰਾਬ ਆ ਹੁਣ। ਹਾਂ।
ਚਲੋ ਕੋਈ ਨਹੀਂ ਉਹਦਾ ਮਰਜ਼ੀ ਹੈ।
ਕਹਿੰਦੀ ਢੋਲ ਅੰਦਰੇ ਰੱਖ ਦੀ ਓਏ। ਆਹੋ। ਅੰਦਰੇ ਰੱਖ ਦੀ ਇਹਨੂੰ। ਮੈਂ ਦਿਨ ਵੀ ਗਿਆ ਹੁਣ।
ਸਫਾਈ ਹੋਣੀ ਹੋਣੀ ਦੀ ਕੱਲ੍ਹ ਨੂੰ ਕਰਦੇ ਆ।
ਹੈਂ? ਕਾਦੀ
ਆ ਸਾਰਾ ਟੁੱਟ ਭੰਨ।
ਹਾਂ।
ਸਫਾਈ ਹੋ ਕੇ ਘਾਹ ਘੂ ਕੱਟ ਕੇ ਐਨ ਸਾਫ਼ ਹੋ ਗਿਆ ਤਾਂ ਵਧੀਆ ਲੱਗਣਾ ਹੁਣ ਇਹ।
ਹਾਂ ਹਾਂ।
ਤਾਂ ਗਰਮੀ 'ਚ ਬਹਿ ਹੋਣਾ ਮੜ ਜਾਈ ਪਤਾ ਨਹੀਂ ਆ ਇੰਨਾ ਕੱਟਿਆ ਆਪਾਂ ਨਾ ਸੋਹਣਾ ਜਿਹਾ ਲ- ਲੱਗਣ ਲੱਗ ਗਿਆ ਬਹਿਣ ਜੋਗਾ।
ਹੂੰ ਹੂੰ ਲੈ ਹੋਰ।
ਚੱਲ ਦੂਈ ਮਸ਼ੀਨ ਦੇਖੂਗਾ ਜੇ ਮਿਲ ਗਈ।
ਉਹ ਦੂਈ ਇੱਕ ਲੈਵਲ ਨਾਲ ਵੱਢਦੀ ਆ ਤਾਂ ਆ ਹੈੜਾਂ ਹੀ ਪਈ ਜਾਂਦੀਆਂ ਤੇ ਹਾਂ
ਉਹਨੇ ਉਹਨੂੰ ਐ ਮਾਰੀ ਆ ਪਿੱਛੇ ਵਿੱਚ- ਨਾਲੇ ਇਹ ਜਿਹੜਾ ਖਿੰਡਦਾ ਏ ਉਹ ਤਾਂ ਵਿੱਚੇ ਆ ਜਾਂਦਾ ਟਾਪੇ ਤੇ।
ਆ ਮਾਂ ਪਿੱਛੇ ਹੀ ਜਾਂਦਾ ਡਾਪੇ ਹਾਂ।
ਟਾਪੇ 'ਚ ਗਿਰੀ ਜਾਂਦਾ ਉਹ। ਹੈ ਕਿ ਨਹੀਂ? ਉਹ ਲੋਟ ਆ ਸੌਦਾ। ਉਹ ਫਿਰ ਕਹਿੰਦਾ ਉਹ ਕੱਲ੍ਹ ਨੂੰ ਕੱਲ੍ਹ ਨੂੰ ਐਤਵਾਰ।
ਬਾਕੀ ਦਰਖਤ ਦੁੱਧ ਭਾਈ ਸਭ ਸਹੀ ਚੱਲ ਪਏ। ਹੂੰ।
ਕੱਲ੍ਹ ਨੂੰ ਐਤਵਾਰ ਹੈ ਪਰਸੋਂ ਦੇਖੂ ਸੋਮਵਾਰ ਨੂੰ।
ਹੂੰ। ਕਿੱਥੇ ਲਿਆਉਂਗਾ?
ਸਕੂਲ ਮਾ ਪਈ ਹੁੰਦੀ ਉੱਥੇ। ਘਾਹ ਵੱਢਣੇ ਹਾਂ ਦੇ ਦੂੰਗੇ ਤਾਂ ਕਿ 2 ਮਿੰਟ ਤਾਂ ਚਾਹੀਦੀ ਆਪਾਂ ਨੂੰ ਕਿੱਡਾ ਕਿੱਡਾ ਪਾਰਕ ਆ ਸਾਡਾ।
ਦੇ ਦੂੰਗੇ ਉਸ ਘੰਟੇ ਕੁ ਵਾਸਤੇ ਘੰਟੇ ਕੁ ਵਾਸਤੇ।
ਮੈਂ ਘੰਟੇ ਵਾਸਤੇ ਬਹੁਤ ਹੈ।
ਬਣਾ ਕੇ ਆਪਣਾ ਸਾਫ਼ ਕਰਕੇ।
ਜੇ ਬੰਤ ਵਾਲੀ ਮਿਲ ਗਈ ਆਪਾਂ ਨੂੰ ਬੰਤ ਵਾਲੀ ਲਿਆਉਣੀ ਆਪਾਂ ਨੇ। ਉਹ ਵੀ ਠੀਕ ਆ ਬੰਤ ਕੋਲ ਇਹੋ ਹੈ ਹਾਂ?
ਇੱਕ ਹੋਰ ਕੰਮ ਕਰੀਏ ਇ- ਇੱਟਾਂ ਲਾਈਏ ਉਰੇ ਯਾਰ। ਆਹ ਨਾਲ ਨਾਲ।
ਹਾਂ।
ਆਏ ਉਹ ਉੱਥੇ ਤੇ ਇ- ਇੱਟ ਲਾ ਕੇ ਆਏ ਉਹਨੂੰ ਪੱਕਾ ਕਰ ਦਈਏ।
ਯਾਰ ਮੇਰੀ ਗੱਲ ਮੰਨੇ ਨਹੀਂ।
ਦੋ ਦੋ ਇੱਟਾਂ ਲਾ ਦਈਏ।
ਯਾਰ ਮੇਰੀ ਮੈਂ ਕਾਹਦੇ ਕਹਿੰਦਾ? ਵੀ ਇਹਨੂੰ ਗੁਣੀਏ ਚ ਲਾਓ। ਤਾਂ ਹੀ ਕਹਿੰਦਾ ਮੈਂ ਗੁਣੀਏ ਚ ਲਾਓ। ਇਹ ਕਹਿੰਦੇ ਨਹੀਂ ਨਹੀਂ ਇੱਕ ਨਹੀਂ ਲਾ ਦੇਣੀ ਇੱਕ ਨਹੀਂ ਲਾ ਦੇਣੀ ਖੜ ਮਿੰਟ ਤਾਂ ਹੀ ਕਹਿੰਦਾ ਜੇ ਲਾਈਨ ਹੁਣ ਸਿੱਧੀ ਬਣੂਗੀ ਤਾਂ ਹੀ ਹੈ ਨਾ ਇੱਥੇ ਆਉਣੀ ਸਿੱਧੀ ਲਾਈਨ ਉਰੇ ਆਉਣੀ ਹੈ ਲੈ ਫਿਰ ਆਏ ਤਾਂ ਫਿਰ ਗੱਲੇ ਨਹੀਂ ਬਣਦੀ
ਉਹ ਇੱਟ- ਉਹ ਇੱਟਾਂ ਦੂਈਆਂ ਕਹਿੰਦੇ ਮੈਂ ਐਂ ਖੜਮੀਆਂ ਹੇਠਾਂ ਉਹ ਚੱਲ ਸਿੱਧੀ ਨੂੰ ਪਤਾ ਨਹੀਂ ਸਿੱਧੀ ਨੂੰ ਪਤਾ ਨਹੀਂ ਕਿਹਾ ਪੱਲਾ ਦੇਣੇ ਉਹ ਖੁਰਪਿਆਂ ਟੋਏ ਮਾਮਾ ਲਾਈ ਜਾਣੇ ਆਪਾਂ ਨੇ। ਆਹ ਸ਼ਾਇਦ ਪਤਾ ਸਾਫ਼ ਕਰ ਦੇਣਾ ਬਸ। ਰੌਂਡਾ ਮਾਰ ਦੇਣੀ ਆਪਾਂ ਨੇ।
ਉਹ ਗੁਣੀਏ ਚ ਚੀਜ਼ ਲੱਗਣੀ ਦੀ ਗੁਣੀ ਚ ਲੱਗਣੀ ਦੀ।
ਯਾਰ ਇੱਟਾਂ ਲਾ ਕੇ ਉਹ ਆਹ ਰੌਂਡਾ ਮਾਰ ਦੇਣੀ ਸਾਈਡ ਪਰ। ਖਤਮ ਆ ਕਹਾਣੀ।
ਹੂੰ। ਆਹੋ।
ਰੌਂਡਾ ਮਿਲੀ ਤਾਂ ਠੀਕ ਹੈ ਨਹੀਂ ਆਪਾਂ ਦੂਈ ਮਾਰ ਦੇਣੀ ਝਾਟਾ ਪਟਾ ਠੀਕ ਨਹੀਂ ਕੱਖ ਤਾਂ ਵੀ ਨੀ ਖਤਮ ਕਰ ਦੇਣਾ।
ਆਹੋ। ਆਹ ਵਧੀਆ। ਲੈ ਵੀ ਗਿਆ ਦਿਨ। ਡੁੱਬ ਗਿਆ ਸੂਰਜ ਟਿੱਕੀ ਦਿਖਦੀ ਤੀ ਗਈ ਵਿੱਚ।
ਗਈ ਬਸ।
ਗਈ ਵਿੱਚ। ਚੱਲੇ ਵੀ ਹੋ ਗਏ ਵੇਲੇ ਚੱਲੇ ਹੁਣ ਮਿੱਤਰ ਵੀ ਚੱਲੇ ਘਰ ਨੂੰ।
ਚੱਲੇ ਪਰਿੰਦੇ ਹੁਣ। ਚੱਲੇ ਪਰਿੰਦੇ ਘਰ ਨੂੰ।
ਹੁਣ ਆਹ।
ਪਰਿੰਦੇ ਘਰ ਨੂੰ ਚੱਲੇ ਆਵੇ
ਚੱਲੇ ਘਰ ਨੂੰ ਹੁਣ। ਆਹ। ਚਲ ਹੁਣ ਵਧੀਆ ਹੋ ਗਿਆ ਐਨ ਸਾਫ਼ ਹੋ ਗਿਆ ਸਾਲਾ ਚੱਕੇ ਵਾਲਾ ਕੰਮ ਨਜ਼ਾਰਾ ਆ ਜਾਣਾ ਹੁਣ। ਹੈ ਕਿ ਨਹੀਂ? ਨਹਾਉਣੇ ਨੂਣੇ ਨੂੰ। ਨੀਲਾ ਪਾਣੀ ਚਮਕੂ ਨਾ ਐਨ ਵੀ ਕਹਿੰਦਾ ਨਹਿਰ ਦਾ ਪਾਣੀ ਹੁੰਦਾ।
ਹੂੰ
ਪਾਣੀ ਸਾਡਾ ਸੂਰੇ ਵਾਲਾ ਹੈ।
ਚੱਲ ਕੁਛ ਟਾਈਮ ਚਮਕੂਗਾ ਹੀ ਜਦ ਤੱਕ ਮੋਟਰ ਚੱਲਦੀ ਹੈ ਤਾਂ ਚਮਕੂਗਾ ਹੀ
ਕੁਝ ਟਾਈਮ ਚਮਕੂਗਾ। ਜਦ ਤਾਂ ਚਮਕਣੀ ਚਮਕਣਾ ਉਹਨੇ।
ਫਰਕ ਪੈਂਦਾ ਨਹੀਂ ਇਹਦਾ ਰੱਖਦਾ।
ਉਹ ਨਹਾਉਣੇ ਤੇ ਬਹੁਤ ਔਖਾ ਤਾ ਸਾਲਾ ਕੰਮ।
ਹੁਣ ਨਾਲ।
ਹੁਣ ਜਿੰਨਾ ਮਰਜੀ ਨਹਾਈ ਜਾ ਇੱਧਰ ਧਾਨ ਗਾਹਾਂ ਧਾਨਾਂ ਨੂੰ ਪਾਣੀ ਚੱਲਣਾ ਚਾਹੇ ਰਾਤ ਨੂੰ ਨਹਾਈ ਜਾ ਦਿਨ ਮੈਂ ਨਹਾਈ ਜਾ
ਉਹ ਵੀ ਚਾਹੇ ਲਾਈਟ ਨਹੀਂ ਹੈਗਾ ਬੱਚਾ ਭਰ ਦੇ ਅੱਗੇ ਪਿੱਛੇ ਬੰਦਾ ਨਾ ਨਹਾ ਲੈਂਦਾ।
ਹਾਂ ਤਾਂ ਵੀ ਨਹਾ ਲਾ ਤਾਂ ਵੀ ਨਹਾ ਹੋਰ ਕਿਆ
ਹੋ। ਧੰਨਾ ਸੀਜ਼ਨ ਮਾ ਬੰਦਾ ਨਹਾ ਕੇ ਚਲੇ ਜਾਂਦਾ।
ਹੋਰ ਕਿਆ ਹਾਂ ਵਾ ਕੰਧ ਪਰ ਚੱਕ ਲਈ ਰੇੜੂਆ ਜਾ।
ਹੱਥ ਪੈਰ ਧੋ ਲਾ ਕੋਈ ਮਰਜ਼ੀ ਕਰ ਲਾ।
ਕਿਤੇ ਉੱਪਰ ਰਹਿ ਜਵੇ ਇਹ। ਓ ਓਏ ਇਹਨੂੰ ਘਰ ਅੰਦਰ ਰੱਖ ਦੇ ਉੱਪਰ ਪਿਆ ਇੱਕ ਸੌਦਾ ਤੇਰਾ। ਇਹਨੂੰ ਅੰਦਰ ਹੀ ਰੱਖ ਦੇ ਕਿਤੇ ਇੱਥੇ ਰਹਿ ਜਵੇ ਬਾਹਰ ਏ
ਆਵਾਜ਼ ਬਹੁਤ ਆ ਇਹਨੂੰ ਔਨ ਨਾ ਕਰ ਲਈ। ਕੋਟਾ ਦੇ ਟਰੈਕਟਰ ਵਾਲਿਆਂ ਦਾ ਇਹ। ਹਾਂ
ਅੱਛਾ। ਹੂੰ ਕਮੋਟਾ ਵਾਲੇ ਦਾ?
ਹੂੰ।
ਹੂੰ
ਟਰੈਕਟਰਾਂ ਨਾਲ ਤਾਂ ਨਾਲ ਟਰੈਕਟਰ ਲੈ ਕੇ ਆਇਆ ਤੇ ਕੁਬੋਟਾ
ਹੂੰ ਆ ਆ ਇਹਦਾ ਬਹੁਤ ਫਾਇਦਾ ਸਟੈਂਡ ਦਾ ਹੁਣ ਇਕੱਲੇ ਬੰਦੇ ਨੂੰ ਕੋਈ ਚੱਕਰ ਨਹੀਂ ਹੈਗਾ ਚੱਕਣੇ ਨੂੰ।
ਹਾਂ।
ਇਹਦਾ ਫਾਇਦਾ ਬਹੁਤ ਹੈਗਾ ਹੁਣ ਉਹਨੇ ਆਪਣਾ ਢੋਲ ਕੋ ਭਰਿਆ ਚੱਕ ਕੇ ਲੱਗ ਜਾਣਾ। ਇੱਥੇ ਐਨ ਆਰਾਮ ਨਾਲ ਜੁੜਦਾ ਪੰਪ। ਠੀਕ ਨੀ ਗੱਲ? ਹੈ ਤਾਂ ਲੋਟ ਆ ਇਹ। ਵਾਹ। ਓ ਮੱਛਰ ਨਿਕਲਿਆ ਹੁਣ ਚੂੜੀਆਂ ਵੱਢਣ ਲੱਗ ਗਿਆ ਇਹ।
ਨੇਰਾ ਹੋ ਗਿਆ, ਨੇਰਾ ਨੇਰਾ। ਚੂੜੀ ਵੜਦਾ?
ਵੜਦਾ ਬਾਈ ਇੱਥੇ ਬੈਠਣ ਨਹੀਂ ਦਿੰਦਾ। ਹੁਣ ਪਹਿਲਾਂ ਆਰਾਮ ਨਾਲ ਬੈਠੇ ਰਹਿੰਦੇ ਸੀ। ਹੁਣ ਇੱਥੇ ਬੈਠਣ ਨਹੀਂ ਦਿੰਦਾ ਹੈਗਾ ਰਾਤ ਨੂੰ। ਇੰਨਾ ਮੱਛਰ ਹੋ ਗਿਆ।
ਹਮ। ਚੱਲੇ ਆਪਣੇ ਪੰਛੀ ਘਰਾਂ ਨੂੰ ਆਪਣੇ ਨੂੰ।
ਤੁਸੀਂ ਵੜ ਜਾਓ ਹੁਣ।
ਬਸ ਯਾਰ ਅਸੀਂ ਚੱਲੇ ਆ ਬਾਹਰ ਨੂੰ ਯਾਰ ਅਜੇ ਅਸੀਂ ਖੇਤ ਨੂੰ ਜਾਣਾ ਫੇਰ ਵੜਨਾ ਸੀ ਘਰ।
ਹਾਂ
ਉਹ ਦੇਖ ਲੈ ਆਪਣੇ ਆਲਿਆਂ ਨੂੰ ਗਏ। ਹਾਂ
ਇਹਨਾਂ ਨੇ ਆਪਣਾ ਖਾਣੇ ਪੀਣੇ ਸਮਾਨ ਇਕੱਠਾ ਕਰ ਲਿਆ ਤੁਸੀਂ ਆਪਣਾ ਅਗਲਾ ਦੇ ਸਾਲ ਦਾ ਵੀ।
ਹਾਂ
ਇਹਨਾਂ ਦਾ ਦਿਹਾੜੀ ਕਿੱਥੇ ਦੇਖਣੀ ਆਪਣੀ?
ਵਾਹ।
ਅੱਜ ਦਾ ਖਾਣਾ ਪੀਣਾ ਹੋਏਗਾ ਘਰ ਨੂੰ।
ਹੋਰ ਕਿਆ
ਇਹਨੇ ਵੀ ਸ਼ਾਮ ਦਾ ਦੇਖਣਾ ਹੋਣਾ ਕਿਤੇ ਅੱਜ।
ਆ ਇਹਨਾਂ ਨੇ ਕਿਹੜਾ ਢੋਲ ਪਾਣੇ ਨੇ ਢਿੱਡ ਥਾਈ ਮਤਲਬ ਹੋਣੇ ਥਾਈ ਬਸ।
ਹੋਰ ਕਿਆ ਹੋਰ ਕਿਆ ਉਹ ਲੈ ਆਉਣੀ ਆਲ ਨੇ ਉਹ ਵੀ ਰਹਿਣ ਨੂੰ
ਹੈ ਕਿ ਨਹੀਂ? ਆਪਣੇ ਨਾਲ ਹੁਣ ਜਨਤਾ ਹੀ ਬਹੁਤ ਜੁੜੀ ਵੀ ਹੈ। ਜਿਹਨੇ ਭਾਈ ਕਿਸੇ ਨੂੰ
ਕੀ ਹੋ ਗਿਆ?
ਤੇਰਾ ਆਹ ਆਪਣਾ ਜੀਵ ਜੰਤੂ।
ਇਹ ਇਹ ਇਹ
ਹੈ? ਸਭ ਜੁੜੇ ਵੇ ਇਹਦੇ ਨਾਲ ਹਾਂ।
ਨਾ ਮੇਰੇ ਨਾਲ ਉੱਪਰ ਹੋ ਗਿਆ ਤਾਂ।
ਫਾਜੇ ਦਾ ਮੇਰੇ ਹੁਣ ਤੇਰੇ ਨਾਲ ਕਹਿ ਕੇ ਨਾ ਆ ਗੱਲ ਗੱਲ ਫਸਣ ਲੱਗ ਗਈ।
ਹੂੰ ਅਸੰਗਾ ਦਾ ਫਰਕ ਪੈ ਗਿਆ ਮੈਂ ਠੀਕ ਨਹੀਂ ਹੋਇਆਗਾ ਤੂੰ ਖਰਾਬ ਹੋ ਗਿਆ।
ਆ
ਹੈਂ?
ਇਧਰ ਆ ਦੇ ਲੈ ਤੇਜੀ ਭੁੱਲਿਆ ਇਹਦਾ।
ਆ ਦੇਖ ਲੈ।
ਖਾਲ ਕੇ ਪਿਆ ਤਾ ਉੱਥੇ।
ਹਾਂ ਲੱਖ
ਹੈ ਖਾ ਜੀ ਦਾ ਪਿਆ ਜਾ ਸੜਕ ਤੇ ਨਾਲ ਹੁੰਦਾ ਅਗਲਾ ਚੱਕ ਕੇ ਲਾ ਜਾਂਦਾ ਤੇ
ਖਾਲ ਕੇ ਪਿਆ ਤਾ ਕਾਤੇ ਲਿਆਂ ਕੇ ਜਾਂਦਾ ਸੀਮਾ ਉੱਥੇ ਹੀ ਆ।
ਮੌਤੀ ਹੈ
ਓਏ ਫੋਨ ਪਹੁੰਚ ਗਿਆ ਫੋਨ ਆ
ਹਾਂ
ਫੇਰ ਤਾਂ ਠੀਕ ਹੈ
ਗਿਆ ਇਹਨੂੰ।
ਮੈਨੂੰ ਫੋਨ ਆ ਗਿਆ ਤਾ
ਹੈ
ਫੋਨ ਆ ਗਿਆ ਤੁਰਨ ਲੱਗੇ ਨੂੰ।
ਲੱਖ ਰੁਪਏ ਦਾ ਮਾਲ
ਯਾਰ ਇਹ ਤਾਂ ਮੇਰੀ ਸੁਣ ਲੱਗਾ ਤਾਂ ਉਹਦੇ ਨਾਲ ਚੀਜ਼ ਨਹੀਂ ਕੋਈ।
ਕੱਪੜਿਆਂ ਤੋਂ
ਜਦ ਤੈਨੂੰ ਪਤਾ ਕੰਮ ਜਾਂ ਜਾਂ ਕੰਮ ਕਰਨਾ ਇਹਦਾ ਤੇਰਾ ਆਟੋਮੈਟਿਕ ਚੀਜ਼ ਹੈ ਆਚੇ ਹੋ ਇਹਦਾ ਆਟੋਮੈਟਿਕ ਹੱਥ ਪੈਣਾ ਚਾਹੀਦਾ ਆਟੋਮੈਟਿਕ ਵੀ ਭਾਈ ਮੈਂ ਚੱਲਿਆ ਮੇਰਾ ਬੈਗ ਕਿੱਥੇ ਹੈ?
ਉਹ ਬਾਈ ਉਲਝ ਗਿਆ ਪਰਸੋਂ ਦਾ ਤਾਂ ਪਰਸੋਂ ਦਾ ਮਿੱਲ ਚ ਬੈਠਾ ਦੋ ਰਾਤਾਂ ਫੋਨ ਤੇ ਉੱਥੇ ਲਾ ਗਈ ਸਵੇਰੇ ਫੋਨ ਲੱਗਿਆ ਮੈਨੂੰ ਕਹਿੰਦਾ ਮੱਕੀ
ਹਾਂ।
ਕਿ ਨਹੀਂ
ਨਹੀਂ ਉਹ ਬੰਦਾ ਫੋਨ ਨੂੰ ਦੇਖੀ ਫੋਨ ਨੂੰ ਜਦ ਨੱਠੂਗਾ ਵੀ ਸਾਲਾ ਪਹਿਲਾਂ ਹੱਥ ਮਾਰੂਗਾ ਫੋਨ ਪੇ ਵੀ ਰੋਪੜ ਜਾਣ ਲੱਗਿਆ ਵੀ ਹੈਗਾ ਵੀ ਸਾਲਾ ਕਿ ਮੈਂ ਹੈ
ਹਲੇ ਆਓ ਜਾਣਾ ਲੈ ਕੇ ਹੁਣ ਉਹ ਨਾਲੇ ਪੈਰਾਂ 'ਚ ਰੱਖ ਕੇ ਲਿਆਉਂਦਾ ਮੈਂ ਪੈ- ਪੈਰਾਂ 'ਚ ਵੀ ਦੇਖੀ
ਬਸ ਗੱਲ ਆ
ਦਿਮਾਗ ਦਾ ਗੰਨੇ ਮੈਂ ਮਿਲ ਚ।
ਦੋ ਦਿਨ ਤਾਂ ਲੰਘ ਗਏ ਉੱਥੇ ਨੀਂਦੋ ਆਈ
ਉਹ ਤਾਂ ਕਹਿੰਦਾ ਦਿਮਾਗ ਦਾ ਗ- ਗੰਨੇ ਚ ਮਿਲ ਵੀ ਚੱਲਿਆ ਕਿ ਨਹੀਂ ਹਲੇ?
ਤਾਂ ਫੇਰ ਜਾ ਲੱਦਿਆ ਖੜਾ ਫੇਰ ਜਾ ਲੱਦਿਆ ਖੜਾ ਤਿਆਰ ਆ ਇਹਨਾਂ ਨੂੰ ਫੇਰ ਤਿਆਰ ਆ
ਉਹ ਖੜਾ ਫੇਰ ਉਹਦੇ। ਚੱਲ ਫੇਰ।
ਕਿੰਨੀ ਟਰਾਲੀ ਦਾ ਨੰਬਰ ਲੱਗਿਆ
ਢਾਈ ਸੌ ਟਰੇਈ ਦੱਸਦਾ ਹੁਣ।
ਸਤਾਰਾਂ 790 ਲੱਗੇ ਆ।
ਉਹ
250 ਆ
ਹਾਂ
ਹਾਂ 200 235 ਟਰਾਲੀ ਪੂਰੇ ਆ।
200 250 ਟਰਾਲੀ ਹੈ ਮੂਰੇ
ਮੈਂ ਤਾਂ ਸਵੇਰੇ ਜਾਊਂਗਾ ਸਾਜਰੇ।
ਢਾਈ ਸੌ ਮੂਹਰੇ ਦੱਸ
ਜਰੀ ਹੁਣ ਚੱਲਿਆ ਉਹ ਹਿਸਾਬ ਨਾਲ ਜਾਊਗਾ ਵੀ ਜੇ ਨੰਬਰ ਆਉਣੇ ਵਾਲਾ ਹੋਊਗਾ ਜਾਂ ਜਾਣਾ ਇਹਨੇ। ਜਿਹਦੇ ਕੋਲ ਖਾਲੀ ਕਰਾ ਕੇ ਆਪਣੇ ਮੁੰਡੇ ਆਉਣਾ।
ਸਿੱਧੀ ਖਾਲੀ ਕਰਾਉਂਗਾ
ਚੱਲ ਆ ਤੇ ਗੁਰਦੁਆਰੇ ਆ ਜੀ।
ਨਹੀਂ ਬਾਈ ਮੈਂ ਤਾਂ ਸੋਣਾ ਏ।
ਚੱਲ 10 ਵਜੇ ਤੋਂ 11 ਵਜੇ ਆ ਜੀ।
ਇੰਨੇ ਵਜੇ ਤੱਕ ਹੁੰਦੇ ਸੀ ਉੱਤੇ। ਉੱਤੇ ਬਾਅਦ ਡਾਲੀ ਗਾਣਾ
ਹੈ ਐਨੇ ਕੁ ਵਜੇ ਹੁੰਦੇ ਕਹਿੰਦਾ।
ਨਹੀਂ
ਉਹ ਵੀ ਤਾਂ ਫੋਨ ਚਲਾਉਣਾ 11 ਵਜੇ ਤੱਕ ਘਰਾਂ ਵੀ ਤਾਂ।
ਆ ਆ ਕਿੰਨਾ ਕੁ ਹੋ ਜਾਊਗਾ?
ਇਹ ਵੀ 100 ਹੋ ਜਾਣਾ 100 ਤੇ ਵੱਧ ਜਾਣਾ 100 ਤੇ ਵੱਧ ਆ ਬਾਈ ਇਹ।
ਆ ਵੀ 100 ਤੇ ਉੱਪਰ ਹੈ ਵੱਧ ਹੈ
ਵੱਧ ਆ।
ਸੌ ਸੌ ਹੋਏ ਨਾ ਸੌ
110 ਤੇ ਉੱਪਰ ਹੈ
ਨਾ 100 105 ਦੇ ਗੇਟ
ਹੋਣਾ
ਨਹੀਂ ਉਦਾਂ ਤੁਹਾਡੇ ਵਾਲੇ ਟਰਾਲੇ ਪਰ ਦੋ ਗੇੜ 33 ਦਾਵਤੀ
ਚ ਹੈਗਾ।
ਤੀਆ ਤੀ ਤਿੰਨ ਗੇੜੇ ਤੇ ਚੌਥੀ ਸਾਹਿਬ
ਹਾਂ ਹਾਂ
ਵਾਹ
ਆਹ ਕੁਛ ਵੀ ਲਦਾਨ ਨਹੀਂ ਤਾਂ ਹੈਗਾ।
ਹਾਂ ਉਹ ਸਾਲਾ 110 ਕੁਆਂਟਲ 75 ਕਿਲੋ ਗਿਆ
ਇਹ ਇਹ 100 ਇਹ ਮੁੜ ਕੇ ਆਊਗਾ ਗੰਨਾ ਸਾਡਾ।
ਮੁੜੂਗਾ
110 ਕੁਆਂਟਲ 15 ਕਿਲੋ ਹੋਇਆ
ਇਹ 110 ਹੋ ਜਾਣਾ ਪੂਰਾ ਪੂਰਾ 105 ਦਾ ਇੰਨਾ ਗਿਆ ਚੇ ਵੀ ਯਾਰ।
ਟੈ ਪਾਣਾ ਭਰੀਆਂ ਪਈਆਂ ਕੋਲ
105 10 ਹੈ।
ਜਿਹੜਾ ਪੁਰਾਣਾ ਪਿਆ ਏ
ਲੈ ਆਉਣਾ ਕਿ
ਦੇਖ ਸਿੱਧੀਆਂ ਹੀ ਦੇਖ ਲੈ ਆਪਾਂ
ਓਏ ਇੰਨਾ ਗਿਆ 105 ਦੱਸ ਗਿਆ
ਪੁਰਾਣਾ ਪਿਆ ਤੇਰਾ ਪੁਰਾਣਾ ਫੇਰ ਮੁੜਿਆ ਆਉਣਾ ਪਿੱਛੇ
220 ਕੁਆਂਟਲ ਲੱਦਿਆ
110 ਦੋ ਹੈ
ਇੰਨਾ ਗਿਆ 105 ਜਾਂ 10 ਦੇ ਵਿੱਚ ਹੈ।
ਕੱਲ ਕਿ
ਵਿੱਚ ਆ, ਹਾਂ
ਹਾਂ, ਉੱਪਰ ਨਹੀਂ ਜਾਂਦਾ 10 ਤੇ
ਨਹੀਂ ਸੀ
ਕੱਲ ਵੀ 220 ਸੀ
ਇਹਦੇ ਭਰੀਆਂ ਇਹ
ਲੈ ਸਾਨੂੰ ਡੈਮੋ ਦਿਖਾ ਦਈਏ ਬਈ ਆ ਵੀ।
ਅੱਜ ਤਾਂ ਭਰੀ ਭਾਰੀ
ਵੀ ਆਹ ਹੈ ਟਰਾਲਾ ਢਿੰਦੇ ਵਾਲਾ। ਇਹ ਤਾਂ ਫੋਨ ਬਾਈ ਰਾਤ ਨੂੰ ਇੰਨਾ ਦੂਰ ਨਹੀਂ ਜਾਂਦਾ ਹੈਗਾ ਨੇੜੇ ਨੇੜੇ ਗਾਇਬ ਕਰਦਾ ਹੁਣ ਇਹ
ਹੂੰ। ਮੁੜ ਕੇ ਆ ਜਾਂਦੇ ਇਹਨੂੰ ਫੇਰ ਭਰ ਕੇ ਕਢਾ ਦੇਣਾ।
ਚੱਲ ਚੱਲੀਏ।
ਕੱਲ੍ਹ ਨੂੰ ਬਈਏ ਲਾ ਕੱਲ੍ਹ ਨੂੰ ਬਈਏ ਫੇਰ ਲਵਾ ਦੇ।
ਚੱਲ ਚੱਲ ਹੋਰ ਕਿਆ
ਦੋ ਪਰਚੀਆਂ ਆਈਆਂ ਹੋਈਆਂ ਹੋਰ
ਹੁਣ ਤੁਸੀਂ?
ਚੱਕ ਅਸੀਂ ਹੁਣ ਗੰਨੇ ਨਹੀਂ ਕੁੱਟਣ ਚੱਲੇ ਆ।
ਉਹੀ ਕਰਨਾ
ਅੱਛਾ ਰਾਤ ਨੂੰ ਠੀਕ ਹੈ ਗੁੱਡੇ ਉਹ ਉਹ ਪਰਾਲੇ
ਆ ਗੁੱਡਣ ਨਹੀਂ
ਗੁੱਡੇ ਆਈਏ ਮੜਾ ਜਾ
ਉਹ ਗੁੱਟ ਦਿਓ
ਚੱਲੇ
ਲਾਈਏ ਦੋ ਫਾਂਟਾ ਖਾਲ ਖੂਲ ਸਵਾਰੇ ਆਈਏ
ਪ- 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 ਪੱਤੀ ਗੁੱਟ ਦਿਓ।
ਪੱਤੀ ਪੱਤੀ ਉਹ ਗੁੱਡਣ ਚੱਲੇ ਬਸ।
ਉਹ ਖਾਲ ਖੂਲ ਸਵਾਰ
ਪ- ਪੱਤੀ ਪੱਤੀ ਤੋਂ ਕੋਲੀ ਮਾਰਿਓ।
ਆਹੋ ਬ- ਬੋਲਾ ਤਾਂ ਹੀ ਲੈ ਕੇ ਜਾਣਾ।
ਬੋਲਾ ਵਿੱਚ ਪਹੁੰਚ ਗਿਆ ਸਿਰੇ।
ਪਹੁੰਚ ਗਿਆ ਉਹ।
ਉਹ ਸਾਲਾ ਤਾਂ ਨੌ ਦਾ ਹੀ
ਬੋਲ ਬੋਲਿਆਂ ਦਾ ਕੀਲਾ ਕੁੱਟਦਾ ਹੋਣਾ ਕੱਦਾ
ਕਿਤੇ ਬੋਲਾ ਚੱਕ ਕੇ
ਹੈ
ਬੋਲਿਆਂ ਦਾ ਕੀਲਾ ਕੁੱਟਦਾ ਹੋਣਾ ਕੱਦਾ ਗੰਨਾ ਬਚਾਇਓ ਗੰਨਾ ਆਪਣਾ। ਗੰਨਾ ਬਚਾ ਲਿਓ ਕਿਤੇ ਉਹਦੇ ਕੰਮ ਨਾ ਕਰ ਦਿਓ।
ਕਿਤੇ ਜਾਂਦੇ ਨੂੰ ਕੰਮ ਕਰਤਾ ਹੋਵੇ ਉਹਦੇ ਗੰਨੇ ਦਾ।
ਹਾਂ ਕਿਤੇ ਬਾਅਦ ਚ ਬੇਬੇ ਗੁੱਡੀ ਆਇਆ ਬਾਅਦ ਚ।
ਮੈਂ ਡੱਬੀ।